ਦੋਸਤੋ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦਾ ਨਵੀਂ ਵੀਡੀਓ ਦੇ ਵਿੱਚ ਤੇ ਨਵੀਂ ਸੱਚੀ ਘਟਨਾ ਕ੍ਰਾਈਮ ਸਟੋਰੀ ਲੈ ਕੇ ਜੁੜਿਆ ਜੀ ਮੈਂ ਗੁਰਿੰਦਰ। ਅੱਜ ਜਿਹੜੀ ਘਟਨਾ ਬਾਰੇ ਗੱਲ ਕਰਨੀ ਆ, ਇਨਸਾਨੀਅਤ ਨੂੰ ਸ਼ਰਮਸਾਰ ਕਰਦੀ ਹੋਈ ਇਹ ਘਟਨਾ। ਬਾਰਾਂ ਅਗਸਤ ਦੋ ਹਜ਼ਾਰ ਚੌਵੀ ਦੀ ਗੱਲ ਆ ਜੀ। ਉੱਤਰਾਖੰਡ ਦੀ ਰਾਜਧਾਨੀ ਆ ਜਿਹੜੀ ਦੇਹਰਾਦੂਨ, ਉੱਥੇ ਦੇ ਬੱਸ ਅੱਡੇ ਜਾਣੀ ਕਿ ਉੱਥੇ ਦੇ I S B T ਦੇ ਬਾਰਾਂ ਨੰਬਰ ਪਲੇਟਫਾਰਮ ਦੇ ਉੱਤੇ ਇੱਕ ਲੜਕੀ ਬੈਠੀ ਸੀ ਜਿਹਦੀ ਉਮਰ ਸੋਲਾਂ ਕੁ ਸਾਲ ਦੀ ਸੀਗੀ ਸਿਰਫ ਦੇਖਣ ਨੂੰ। ਤੇ ਉਹ ਪਲੇਟਫਾਰਮ ਤੇ ਜਿਹੜਾ ਇੱਕ ਗਾਰਡ ਦੀ ਡਿਊਟੀ ਸੀ, ਉਹ ਵਾਰ-ਵਾਰ ਉਸ ਲੜਕੀ ਵੱਲ ਦੇਖ ਰਿਹਾ ਸੀ ਕਿ ਇੰਨੀ ਰਾਤ ਨੂੰ ਇਹ ਲੜਕੀ ਇੱਥੇ ਕੀ ਕਰ ਰਹੀ ਹੈ, ਇੰਨੀ ਜਵਾਨ ਲੜਕੀ, ਤੇ ਇੱਦਾਂ ਲੱਗ ਰਿਹਾ ਸੀ ਦੇਖਣ ਨੂੰ ਕਿ ਮਾਨਸਿਕ ਤੌਰ ਤੇ ਠੀਕ ਨਹੀਂ ਆ। ਤੇ ਉਹ ਕਾਫੀ ਵਾਰ ਉਹਨੂੰ ਪੁੱਛਣ ਦੀ ਕੋਸ਼ਿਸ਼ ਕਰਦਾ ਵਾ ਕਿ ਉਹ ਕੌਣ ਆ, ਪਰ ਉਹ ਝਿਜਕਦਾ ਵਾ। ਕਾਫੀ ਸਹਿਮੀ ਜਿਹੀ ਹੋਈ ਉੱਥੇ ਉਹ ਲੜਕੀ ਬੈਠੀ ਸੀ ਤੇ ਜਦੋਂ ਉਹ ਗਾਰਡ ਤੋਂ ਨਹੀਂ ਰਹਿ ਹੁੰਦਾ, ਉਹ ਲੜਕੀ ਦੇ ਕੋਲ ਜਾਂਦਾ, ਉਹਨੂੰ ਪੁੱਛਦਾ ਕਿ ਬੇਟਾ ਤੂੰ ਕਿੱਥੇ ਜਾਣਾ ਵਾ? ਤਾਂ ਉਹ ਕਹਿੰਦੀ ਆ ਵੀ ਮੈਂ ਪੰਜਾਬ ਪਟਿਆਲੇ ਸ਼ਹਿਰ ਦੇ ਵਿੱਚ ਜਾਣਾ ਵਾ। ਤਾਂ ਉਹ ਦੇਖ ਰਿਹਾ ਸੀ ਕਿ ਕਾਫੀ ਉਹ ਗੱਲ ਕਰਦੀ ਹੋਈ ਵੀ ਜਿਹੜੀ ਘਬਰਾ ਰਹੀ ਸੀਗੀ, ਉਹਨੂੰ ਕੁਝ ਠੀਕ ਨਹੀਂ ਲੱਗਦਾ, ਉਹਨੂੰ ਮਾਮਲਾ ਕੁਝ ਗੜਬੜ ਲੱਗਦਾ ਵਾ ਵੀ ਇੰਨੀ ਰਾਤ ਨੂੰ ਕੁੜੀ ਸਹਿਮੀ ਹੋਈ ਬੱਸ ਅੱਡੇ ਦੇ ਵਿੱਚ ਕਿਉਂ ਬੈਠੀ ਆ। ਉਹ ਜਿਹੜੇ ਚਾਈਲਡ ਵੈਲਫੇਅਰ ਵਾਲੇ ਹੁੰਦੇ ਨੇ, ਉਹਨਾਂ ਨੂੰ ਕਸਟਮਰ ਕੇਅਰ ਤੇ ਗੱਲ ਕਰਦਾ ਵਾ ਤੇ ਉਹਨਾਂ ਨੂੰ ਬੁਲਾਉਂਦਾ ਵਾ ਕਿ ਇੱਦਾਂ ਇੱਦਾਂ ਕਰਕੇ ਦੇਹਰਾਦੂਨ I S B T ਦੇ ਉੱਤੇ ਇੱਕ ਲੜਕੀ ਬੈਠੀ ਆ ਵੀ ਉਹ ਠੀਕ ਨਹੀਂ ਲੱਗ ਰਹੀ, ਵੀ ਉਮਰ ਵੀ ਉਹਦੀ ਹਾਲੇ ਅਠਾਰਾਂ ਸਾਲ ਤੋਂ ਘੱਟ ਲੱਗ ਰਹੀ ਆ। ਇਹ ਸੁਣ ਕੇ ਜੀ ਚਾਈਲਡ ਵੈਲਫੇਅਰ ਵਾਲੀ ਟੀਮ ਆ ਜਿਹੜੀ, ਉਹ ਪੁਲਿਸ ਨੂੰ ਲੈ ਕੇ ਉਸ ਬੱਸ ਅੱਡੇ ਦੇ ਉੱਤੇ ਪਹੁੰਚਦੀ ਆ। ਉਹ ਉਹਨੂੰ ਪੁੱਛਦੀ ਆ ਬੱਚੀ ਨੂੰ ਵੀ ਉਹ ਕਿੱਥੋਂ ਆਈ ਆ, ਕੌਣ ਹੈਗੀ ਆ ਤੇ ਉਹਨੇ ਜਾਣਾ ਕਿੱਥੇ ਆ। ਤੇ ਉਹ ਸਿਰਫ ਇੱਕੋ ਗੱਲ ਰਿਪੀਟ ਕਰ ਰਹੀ ਸੀ ਕਿ ਉਹਨੇ ਪੰਜਾਬ ਪਟਿਆਲੇ ਜਾਣਾ, ਹੋਰ ਉਹ ਤੋਂ ਕੋਈ ਵੀ ਜਵਾਬ ਜਿਹੜਾ ਨਹੀਂ ਸੀ ਦੇ ਹੋ ਰਿਹਾ। ਉਹਨੂੰ ਹੌਸਲਾ ਦਿੱਤਾ ਜਾਂਦਾ ਵਾ, ਜਿਹੜੀ ਲੇਡੀ ਪੁਲਿਸ ਸੀ ਉਹਦੇ ਉਹਦੇ ਵੱਲੋਂ ਪੁੱਛਿਆ ਜਾਂਦਾ ਵਾ ਕਿ ਬੇਟਾ ਕੋਈ ਗੱਲ ਨਹੀਂ, ਤੂੰ ਆਰਾਮ ਨਾਲ ਦੱਸ ਕਿ ਤੂੰ ਬਿਲੋਂਗ ਕਿੱਥੋਂ ਕਰਦੀ ਆ। ਉਹ ਕੁਝ ਨਹੀਂ ਬੋਲਦੀ, ਸਿਰਫ ਇੰਨਾ ਕਹਿੰਦੀ ਆ ਕਿ ਉਹਨੇ ਪਟਿਆਲੇ ਜਾਣਾ ਵਾ। ਉਹਦੀ ਹਾਲਤ ਦੇਖ ਕੇ ਐਂ ਲੱਗ ਰਿਹਾ ਸੀ ਕਿ ਕਾਫੀ ਦੇਰ ਤੋਂ ਭੁੱਖੀ ਆ, ਉਹਨੇ ਕੁਝ ਖਾਧਾ ਨਹੀਂ। ਤਾਂ ਉਹਨੂੰ ਜਦੋਂ ਪੁੱਛਿਆ ਜਾਂਦਾ ਕਿ ਉਹ ਖਾਣਾ ਖਾਊਗੀ ਤਾਂ ਹਾਮੀ ਭਰ ਦਿੰਦੀ ਆ। ਤਾਂ ਪੁਲਿਸ ਦੇ ਵੱਲੋਂ ਉਹਨੂੰ ਖਾਣਾ ਵੀ ਖਵਾਇਆ ਜਾਂਦਾ ਵਾ। ਉਸ ਤੋਂ ਬਾਅਦ ਖਾਣਾ ਖਵਾ ਕੇ ਤੇ ਉਹਨੂੰ ਮੈਡੀਕਲ ਸੁਪਰਵਿਜ਼ਨ ਦੇ ਅੰਡਰ ਰੱਖਿਆ ਜਾਂਦਾ ਵਾ ਜੀ। ਉੱਥੇ ਲੈ ਪੁਲਿਸ ਆਪਣੇ ਨਾਲ ਉਸ ਲੜਕੀ ਨੂੰ ਲੈ ਜਾਂਦੀ ਆ। ਦੋ ਤੋਂ ਤਿੰਨ ਦਿਨ ਉਹਦਾ ਇਲਾਜ ਚੱਲਦਾ ਵਾ ਤੇ ਦੋ ਤਿੰਨ ਦਿਨ ਬਾਅਦ ਜਦੋਂ ਉਹ ਨਾਰਮਲ ਥੋੜ੍ਹੀ ਜਿਹੀ ਹੁੰਦੀ ਲੱਗਦੀ ਆ ਤਾਂ ਫਿਰ ਉਹਨੂੰ ਪੁੱਛਿਆ ਜਾਂਦਾ ਕਿ ਕੀ ਤੇਰੇ ਨਾਲ ਕੁਝ ਗਲਤ ਹੋਇਆ ਵਾ, ਤੂੰ ਕਿੱਥੋਂ ਬਿਲੋਂਗ ਕਰਦੀ ਆ? ਉਹ ਕੋਈ ਜਵਾਬ ਨਹੀਂ ਦਿੰਦੀ, ਫਿਰ ਇੱਕ ਗੱਲ ਰਿਪੀਟ ਕਰਦੀ ਆ ਕਿ ਉਹਨੇ ਪਟਿਆਲੇ ਜਾਣਾ, ਕੁਝ ਲੋਕਾਂ ਨੇ ਉਹਦੇ ਨਾਲ ਗੰਦੀ ਹਰਕਤ ਕੀਤੀ ਆ। ਤੇ ਪੁਲਿਸ ਨੂੰ ਜਿਹੜਾ ਸ਼ੱਕ ਸੀ ਉਹ ਕਿਤੇ ਨਾ ਕਿਤੇ ਸਾਬਤ ਹੋ ਚੁੱਕਿਆ ਸੀ ਕਿ ਉਸ ਕੁੜੀ ਦੇ ਨਾਲ ਕੁਝ ਗਲਤ ਹੋਇਆ ਵਾ।
ਫਿਰ ਪੁਲਿਸ ਇਹ ਦੇਖ ਰਹੀ ਸੀ ਕਿ ਬੱਚੀ ਤਾਂ ਬੋਲਣ ਦੀ ਹਾਲਤ ਵਿੱਚ ਨਹੀਂ ਆ, ਇਹ ਮਾਨਸਿਕ ਤੌਰ ਤੇ ਠੀਕ ਨਹੀਂ ਆ ਪਹਿਲਾਂ ਹੀ। ਤਾਂ ਜਿਹੜਾ ਉੱਥੇ ਸੀ ਸੀ ਟੀ ਵੀ ਕੈਮਰੇ ਆ ਬੱਸ ਅੱਡੇ ਦੇ, ਉਹ ਦੇਖਦੇ ਆ। ਤਾਂ ਪੁਲਿਸ ਜਦੋਂ ਛਾਣਬੀਣ ਕਰਦੀ ਆ, I S B T Dehradun ਦੇ ਵਿੱਚ ਜਿੰਨੇ ਵੀ ਸੀ ਸੀ ਟੀ ਵੀ ਕੈਮਰੇ ਸੀ ਉਹਨਾਂ ਨੂੰ ਚੈੱਕ ਕਰਦੀ ਆ। ਉਸ ਰਾਤ ਦੀ ਜਿਹੜੀ ਬਾਰਾਂ ਅਗਸਤ ਦੋ ਹਜ਼ਾਰ ਚੌਵੀ ਦੀ ਫੁਟੇਜ ਉਹਨਾਂ ਨੇ ਦੇਖਣੀ ਸੀ, ਤਾਂ ਉਹਨਾਂ ਦੀ ਨਿਗਾਹ ਪੈਂਦੀ ਆ ਇੱਕ ਬੰਦਾ, ਇੱਕ ਬੱਸ ਖੜ੍ਹੀ ਆ ਬਿਲਕੁਲ ਹਨੇਰੇ ਦੇ ਵਿੱਚ, ਉਹ ਬੱਸ ਦੇ ਵਿੱਚ ਕਦੇ ਜਾ ਰਿਹਾ ਤੇ ਕਦੇ ਉਤਰ ਕੇ ਇੱਥੇ ਬੱਸ ਅੱਡੇ ਵੱਲ ਨੂੰ ਆ ਰਿਹਾ ਵਾ। ਪੁਲਿਸ ਜ਼ੂਮ ਕਰਕੇ ਉਸ ਬੰਦੇ ਦੇ ਚਿਹਰੇ ਦੀ ਫੋਟੋ ਖਿੱਚਦੀ ਆ ਤੇ ਪੂਰਾ ਉਹ 'ਤੇ ਸ਼ੱਕ ਕੀਤਾ ਜਾਂਦਾ ਕਿ ਇਸ ਬੰਦੇ ਦਾ ਇਸ ਲੜਕੀ ਦੇ ਨਾਲ ਕੋਈ ਨਾ ਕੋਈ ਕਨੈਕਸ਼ਨ ਜ਼ਰੂਰ ਆ। ਜਦੋਂ ਉੱਥੇ ਹੋਰ ਸਟਾਫ ਤੋਂ ਉਹ ਪੁੱਛਿਆ ਜਾਂਦਾ ਉਸ ਫੋਟੋ ਦੇ ਬਾਰੇ, ਉਸ ਬੰਦੇ ਦੇ ਬਾਰੇ, ਤਾਂ ਸਟਾਫ ਕਹਿੰਦਾ ਹਾਂਜੀ ਇਹ ਵੀ ਸਾਡਾ ਇੱਥੇ ਸਰਕਾਰੀ ਬੱਸਾਂ ਦਾ ਕੰਡਕਟਰ ਆ, ਇਹਦਾ ਨਾਮ ਫਲਾਣਾ ਸਿੰਘ ਆ ਜੀ। ਤਾਂ ਪੁਲਿਸ ਜ਼ਿਆਦਾ ਸਮਾਂ ਨਹੀਂ ਲੈਂਦੀ, ਉੱਥੇ ਹੀ ਨੌਕਰੀ ਕਰਦਾ ਸੀ ਤੇ ਉਹਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਵਾ, ਉਹਨੂੰ ਥਾਣੇ ਲਿਆਇਆ ਜਾਂਦਾ ਵਾ। ਫਿਰ ਉਹਨੂੰ ਪੁੱਛਿਆ ਜਾਂਦਾ ਵੀ ਇਹ ਜਿਹੜੀ ਲੜਕੀ ਆ ਇਹਦੇ ਨਾਲ ਤੂੰ ਕੀ ਕੁਝ ਕੀਤਾ, ਸਾਨੂੰ ਦੱਸ ਵੀ ਤੇਰਾ ਕੀ ਹੱਥ ਆ ਇਹਦੀ ਇਹ ਹਾਲਤ ਕਰਨ ਦੇ ਵਿੱਚ। ਪਹਿਲਾਂ ਉਹ ਕੁਝ ਨਹੀਂ ਦੱਸਦਾ ਤੇ ਕਹਿੰਦਾ ਵੀ ਮੈਂ ਨਹੀਂ ਜਾਣਦਾ ਇਸ ਲੜਕੀ ਨੂੰ, ਇਹ ਕੌਣ ਆ ਕੌਣ ਨਹੀਂ। ਤੇ ਪੁਲਿਸ ਜਦੋਂ ਫਿਰ ਆਪਣਾ ਢੰਗ ਅਪਣਾਉਂਦੀ ਆ ਤੇ ਉਹ ਸਾਰਾ ਸੱਚ ਦੱਸ ਦਿੰਦਾ। ਸੱਚ ਸੁਣ ਕੇ ਤੁਹਾਡੇ ਵੀ ਪੈਰਾਂ ਥੱਲਿਓਂ ਜ਼ਮੀਨ ਨਿਕਲ ਜੂਗੀ ਕਿ ਇਨਸਾਨੀਅਤ ਇੰਨਾ ਵੀ ਗਿਰ ਸਕਦੀ ਆ, ਬੰਦੇ ਆਪਣੀ ਜਿਸਮਾਨੀ ਭੁੱਖ ਨੂੰ ਪੂਰਾ ਕਰਨ ਦੇ ਲਈ ਇਸ ਹੱਦ ਤੱਕ ਵੀ ਜਾ ਸਕਦੇ ਆ। ਇਹ ਆਪ ਆਪਣੇ ਮੂੰਹੋਂ ਦੱਸਦਾ ਕਿ ਦਿੱਲੀ ਦੇ ਕਸ਼ਮੀਰੀ ਗੇਟ ਦੇ ਉੱਤੇ ਇਹ ਲੜਕੀ ਖੜ੍ਹੀ ਸੀ, ਇਹਨਾਂ ਦੀ ਬੱਸ ਜਿਹੜੀ ਸ਼ਾਮ ਨੂੰ ਚਾਰ ਕੁ ਵਜੇ ਉੱਥੋਂ ਚੱਲਣੀ ਸੀ ਦੇਹਰਾਦੂਨ, ਇਹ ਦਸ ਕੁ ਵਜੇ ਰਾਤ ਨੂੰ ਪਹੁੰਚ ਜਾਂਦੀ ਆ। ਤੇ ਜਦੋਂ ਇਹ ਚਾਰ ਵਜੇ ਉੱਥੇ ਇਸ ਲੜਕੀ ਨੂੰ ਖੜ੍ਹੀ ਨੂੰ ਦੇਖਦਾ ਵਾ, ਉਹਨੂੰ ਪੁੱਛ ਲੈਂਦਾ ਕਿ ਉਹਨੇ ਕਿੱਥੇ ਜਾਣਾ, ਤਾਂ ਉਹ ਕਹਿੰਦੀ ਆ ਪਟਿਆਲੇ ਜਾਣਾ ਵਾ, ਪੰਜਾਬ। ਇਹ ਵਾਰ-ਵਾਰ ਇੱਕੋ ਗੱਲ ਕਹਿ ਰਹੀ ਸੀ। ਉਹਨੂੰ ਇਹ ਕਿਹਾ ਜਾਂਦਾ ਵਾ ਵੀ ਆਹ ਬੱਸ ਦੇ ਵਿੱਚ ਬੈਠ ਜਾ, ਇਹੀ ਬੱਸ ਆ ਜਿਹੜੀ ਪਟਿਆਲੇ ਜਾਣੀ ਆ। ਹੁਣ ਉਹ ਲੜਕੀ ਆ ਜਿਹੜੀ ਮਾਨਸਿਕ ਤੌਰ ਤੇ ਠੀਕ ਨਹੀਂ ਤੇ ਉਹ ਮੰਨ ਜਾਂਦੀ ਆ, ਉਸ ਬੱਸ ਦੇ ਵਿੱਚ ਬੈਠ ਜਾਂਦੀ ਆ। ਹੁਣ ਉਸ ਬੱਸ ਦੇ ਵਿੱਚ ਹੋਰ ਵੀ ਸਵਾਰੀਆਂ ਸੀਗੀਆਂ, ਪਰ ਇਸ ਲੜਕੀ ਤੋਂ ਟਿਕਟ ਨਹੀਂ ਲਈ ਜਾਂਦੀ, ਬਿਲਕੁਲ ਪਿਛਲੀ ਸੀਟ ਦੇ ਉੱਤੇ ਇਹ ਬੈਠੀ ਸੀ। ਰਾਤ ਨੂੰ ਦਸ ਵਜੇ ਦੇ ਕਰੀਬ ਇਹ ਬੱਸ ਆ ਜਿਹੜੀ ਪਹੁੰਚਦੀ ਆ ਜੀ ਦੇਹਰਾਦੂਨ I S B T ਦੇ ਵਿੱਚ। ਹਨੇਰਾ ਹੋ ਚੁੱਕਿਆ ਸੀਗਾ ਤੇ ਜਦੋਂ ਬੱਸ ਰੁਕਦੀ ਆ ਬੱਸ ਅੱਡੇ, ਤਾਂ ਇਹ ਕੁਦਰਤੀ ਗੱਲ ਆ ਸਵਾਰੀਆਂ ਨੇ ਉਤਰਨਾ ਸੀ, ਸਾਰੀਆਂ ਸਵਾਰੀਆਂ ਉਤਰ ਜਾਂਦੀਆਂ ਨੇ, ਇਹ ਬੈਠੀ ਰਹਿੰਦੀ ਆ ਕਿਉਂਕਿ ਇਹਨੂੰ ਲੱਗਦਾ ਕਿ ਜਿੱਥੇ ਇਹ ਚਾਹੁੰਦੀ ਸੀ ਉੱਥੇ ਨਹੀਂ ਆਈ। ਫਿਰ ਡਰਾਈਵਰ ਤੇ ਕੰਡਕਟਰ ਸੀਗੇ ਜਿਹੜੇ ਉਸ ਬੱਸ ਦੇ, ਇਸ ਕੁੜੀ ਨੂੰ ਕਹਿੰਦੇ ਆ ਕਿ ਤੂੰ ਥੋੜ੍ਹਾ ਜਿਹਾ ਇੰਤਜ਼ਾਰ ਕਰ, ਤੈਨੂੰ ਇੱਕ ਬੱਸ ਹੋਰ ਬਦਲਣੀ ਪੈਣੀ ਆ, ਫਿਰ ਤੂੰ ਪਟਿਆਲੇ ਪਹੁੰਚੇਂਗੀ। ਇਹ ਫਿਰ ਉਹਨਾਂ ਦੀ ਗੱਲ ਮੰਨ ਕੇ ਉੱਥੇ ਬੈਠੀ ਰਹਿੰਦੀ ਹੈ ਤੇ ਦੋਨੋਂ ਜਣੇ ਫਿਰ ਉਹਦੇ ਕੋਲ ਜਾ ਕੇ ਉਹਦੇ ਨਾਲ ਕੁਝ ਅਸ਼ਲੀਲ ਹਰਕਤਾਂ ਕਰਨੀਆਂ ਸ਼ੁਰੂ ਕਰਦੇ ਨੇ, ਉਹਨੂੰ ਛੇੜਨਾ ਸ਼ੁਰੂ ਕਰਦੇ ਨੇ। ਇਹਨੂੰ ਇਹ ਲੋਕ ਲੜਕੀ ਨੂੰ ਡਰਾਉਂਦੇ ਨੇ ਇਸ ਤਰ੍ਹਾਂ ਕਿ ਜੇ ਤੂੰ ਰੌਲਾ ਪਾਏਂਗੀ, ਵਿਰੋਧ ਕਰੇਂਗੀ, ਤਾਂ ਫਿਰ ਤੈਨੂੰ ਪਟਿਆਲੇ ਵਾਲੀ ਬੱਸ ਨਹੀਂ ਮਿਲੂਗੀ।
ਉਹ ਘਬਰਾ ਜਾਂਦੀ ਆ, ਵਿਰੋਧ ਜ਼ਰੂਰ ਕਰ ਰਹੀ ਸੀ, ਪਰ ਹੁਣ ਇੱਕ ਮਾਸੂਮ ਜਿਹੀ ਲੜਕੀ ਜਿਹਦੇ ਉੱਤੇ ਦਰਿੰਦੇ ਇੱਦਾਂ ਟੁੱਟ ਕੇ ਪੈ ਰਹੇ ਨੇ, ਉਹ ਵਿਚਾਰੀ ਕੀ ਕਰ ਸਕਦੀ ਸੀ ਇਹ ਹਾਲਾਤਾਂ ਦੇ ਵਿੱਚ? ਤੇ ਉਹ ਉਹਦਾ ਬਲਾਤਕਾਰ ਕਰਨਾ ਸ਼ੁਰੂ ਕਰਦੇ ਆ ਉਸ ਮਾਸੂਮ ਬੱਚੀ ਦਾ। ਇਹਨਾਂ ਦਾ ਜਦ ਤੱਕ ਮਨ ਨਹੀਂ ਭਰਦਾ ਜੀ, ਇਹ ਉਹਦੇ ਨਾਲ ਇਹ ਸਾਰਾ ਗੰਦਾ ਖੇਡ ਖੇਡਦੇ ਨੇ। ਤੇ ਉਹ ਜਦੋਂ ਰੋਂਦੀ ਆ, ਰੌਲਾ ਪਾਉਂਦੀ ਆ, ਕੁਰਲਾਉਂਦੀ ਆ, ਤੇ ਉਹਦੀ ਆਵਾਜ਼ ਜਿਹੜੀ ਨਾਲ ਇੱਕ ਬੱਸ ਸੀ ਉੱਥੇ ਤੱਕ ਪਹੁੰਚ ਰਹੀ ਸੀ, ਜਿਹਦੇ ਵਿੱਚ ਦੋ ਡਰਾਈਵਰ ਮੌਜੂਦ ਸੀਗੇ ਹੋਰ। ਜਦੋਂ ਆਵਾਜ਼ ਸੁਣ ਕੇ ਉਹ ਇਸ ਬੱਸ ਦੇ ਵਿੱਚ ਆਉਂਦੇ ਆ, ਦੇਖਦੇ ਆ ਵੀ ਇਹ ਸਾਰਾ ਕੁਝ ਕੀ ਚੱਲ ਰਿਹਾ, ਤੇ ਉਹ ਕਹਿੰਦੇ ਆ ਵੀ ਅਸੀਂ ਵੀ ਇਹਦੇ ਵਿੱਚ ਭਾਗੀਦਾਰ ਬਣਨਾ। ਮਤਲਬ ਉਸ ਲੜਕੀ ਨੂੰ ਬਚਾਉਣਾ ਤਾਂ ਕੀ ਸੀ ਉਹਨਾਂ ਨੇ, ਉਹ ਵੀ ਨਾਲ ਰਲ ਜਾਂਦੇ ਨੇ ਰੇਪ ਕਰਨ ਦੇ ਵਿੱਚ, ਬਲਾਤਕਾਰ ਉਹ ਵੀ ਰਲ ਕੇ ਕਰਦੇ ਨੇ। ਫਿਰ ਉਹ ਦੋ ਜਿਹੜੇ ਕੰਡਕਟਰ ਤੇ ਡਰਾਈਵਰ ਪਹਿਲਾਂ ਇਹਦਾ ਰੇਪ ਕਰ ਰਹੇ ਸੀ, ਉਹ ਪਿੱਛੇ ਹਟ ਜਾਂਦੇ ਆ। ਹੁਣ ਇਹ ਦੋਨੋਂ ਡਰਾਈਵਰ ਦੂਜੀ ਬੱਸ ਦੇ ਕੁੜੀ ਦੇ ਨਾਲ ਇਹ ਇਹ ਜਿਹੜਾ ਜਿਸਮਾਨੀ ਸੰਬੰਧ ਬਣਾ ਰਹੇ ਸੀ ਉਹਦੀ ਮਰਜ਼ੀ ਦੇ ਖਿਲਾਫ। ਇਹ ਸਾਰਾ ਜਦੋਂ ਇੱਕ ਦੋ ਘੰਟੇ ਖੇਡ ਚੱਲਦਾ ਵਾ, ਦੋ ਤਿੰਨ ਘੰਟੇ ਬੀਤ ਜਾਂਦੇ ਆ, ਤਾਂ ਕੰਡਕਟਰ ਸੀਗਾ ਜਿਹੜਾ ਬੱਸ ਦਾ, ਉਹ ਕਹਿੰਦਾ ਵੀ ਮੈਂ ਅੱਜ ਕੈਸ਼ ਨਹੀਂ ਜਮ੍ਹਾਂ ਕਰਾਇਆ, ਮੈਂ ਜਰਾ ਕੈਸ਼ ਕਾਊਂਟਰ ਦੇ ਉੱਤੇ ਜਿਹੜਾ ਇਕੱਠਾ ਹੋਇਆ ਕੈਸ਼ ਉਹ ਜਮ੍ਹਾਂ ਕਰਾ ਆਵਾਂ। ਉਹ ਕੈਸ਼ ਕਾਊਂਟਰ ਦੇ ਉੱਤੇ ਜਾਂਦਾ ਵਾ ਬੱਸ ਚੋਂ ਨਿਕਲ ਕੇ, ਤੇ ਜਿਹੜਾ ਕੈਸ਼ੀਅਰ ਸੀਗਾ ਉਹ ਕਹਿੰਦਾ ਵੀ ਅੱਗੇ ਤਾਂ ਤੂੰ ਦਸ ਵਜੇ ਆ ਜਾਂ ਆ ਜਾਂਦਾ ਵਾ, ਤੇਰੀ ਗੱਡੀ ਪੂਰੇ ਦਸ ਵਜੇ ਇੱਥੇ ਪਹੁੰਚ ਜਾਂਦੀ ਆ, ਵੀ ਅੱਜ ਤੂੰ ਲੇਟ ਕਿਵੇਂ ਹੋ ਗਿਆ? ਉਹ ਕਹਿੰਦਾ ਕੁਝ ਨਹੀਂ, ਬਸ ਮੈਂ ਕਿਸੇ ਖਾਸ ਕੰਮ ਦੇ ਵਿੱਚ ਬਿਜ਼ੀ ਸੀ ਬਿਜ਼ੀ ਸੀਗਾ। ਤਾਂ ਜਿਹੜਾ ਕੈਸ਼ੀਅਰ ਸੀ ਉਹ ਕਹਿੰਦਾ ਵੀ ਇਹੋ ਜਿਹਾ ਕਿਹੜਾ ਖਾਸ ਕੰਮ ਆ ਵੀ ਜਿਹੜਾ ਤੂੰ ਦੋ ਤਿੰਨ ਘੰਟੇ ਲੇਟ ਹੋ ਗਿਆ? ਕਹਿੰਦਾ ਵੀ ਤੈਨੂੰ ਮੈਂ ਦਿਖਾ ਦਿੰਦਾ, ਆ ਜਾ। ਸਾਰੇ ਰਲੇ ਹੋਏ ਸੀ, ਇੱਕੋ ਜਿਹੇ ਸੀਗੇ ਸਾਰੇ। ਤਾਂ ਉਹਨੂੰ ਕਹਿੰਦਾ ਆ ਜਾ ਮੈਂ ਤੈਨੂੰ ਦਿਖਾਵਾਂ ਵੀ ਕਿਹੜਾ ਖਾਸ ਕੰਮ ਆ। ਉਹਨੂੰ ਵੀ ਬੱਸ ਦੇ ਵਿੱਚ ਲੈ ਆਉਂਦਾ ਵਾ, ਤੇ ਉਹ ਦੇਖ ਕੇ ਉਹਦਾ ਵੀ ਲਾਲਚ ਉਹ ਜਿਹੜਾ ਵੱਧ ਜਾਂਦਾ ਵਾ। ਜਿਹੜਾ ਕੈਸ਼ੀਅਰ ਸੀਗਾ ਉਹਦੀ ਵੀ ਨੀਤ ਡੋਲ ਜਾਂਦੀ ਆ, ਤੇ ਉਹ ਵੀ ਇਹਦੇ ਵਿੱਚ ਹਿੱਸਾ ਪਾਉਂਦਾ ਵਾ। ਉਹ ਲੜਕੀ ਦੇ ਨਾਲ ਉਹ ਵੀ ਉਹਦੀ ਮਰਜ਼ੀ ਦੇ ਖਿਲਾਫ ਜਿਸਮਾਨੀ ਸੰਬੰਧ ਬਣਾਉਣ ਲੱਗ ਜਾਂਦਾ। ਦੋਸਤੋ, ਟੋਟਲ ਪੰਜ ਜਣਿਆਂ ਨੇ ਇਹ ਗੰਦਾ ਖੇਡ ਉਸ ਮਾਸੂਮ ਲੜਕੀ ਨਾਲ ਖੇਡਿਆ, ਉਹ ਵੀ ਉਸ ਲੜਕੀ ਨਾਲ ਜਿਹੜੀ ਮਾਨਸਿਕ ਤੌਰ ਤੇ ਠੀਕ ਨਹੀਂ ਆ। ਇੱਕ ਸੋਲਾਂ ਸਾਲ ਦੀ ਲੜਕੀ ਦੇ ਨਾਲ ਗੈਂਗ ਰੇਪ ਹੋ ਜਾਂਦਾ ਜੀ ਦੇਹਰਾਦੂਨ ਦੀ ਧਰਤੀ ਦੇ ਉੱਤੇ। ਇਸ ਤੋਂ ਬਾਅਦ ਜਦੋਂ ਉਹਨਾਂ ਦਾ ਮਨ ਭਰ ਜਾਂਦਾ ਜੀ, ਉਹ ਉਤਰ ਕੇ ਬੱਸ ਤੋਂ ਚਲੇ ਜਾਂਦੇ ਨੇ ਤੇ ਕੁੜੀ ਨੂੰ ਵੀ ਕਹਿੰਦੇ ਆ ਵੀ ਜਾ ਤੂੰ ਪਟਿਆਲੇ ਵਾਲੀ ਬੱਸ ਦੇਖ ਲਾ, ਕੋਈ ਫੜ ਲਾ। ਵੀ ਹੁਣ ਉਹਨਾਂ ਦਾ ਕੋਈ ਮਤਲਬ ਨਹੀਂ ਉਸ ਲੜਕੀ ਦੇ ਨਾਲ। ਲੜਕੀ ਵਿਚਾਰੀ ਬੱਸ ਦੇ ਵਿੱਚੋਂ ਘਬਰਾਈ ਹੋਈ ਬਾਹਰ ਆਉਂਦੀ ਆ ਤੇ ਉਹ ਉਹੀ ਬਾਰਾਂ ਨੰਬਰ ਪਲੇਟਫਾਰਮ ਦੇ ਉੱਤੇ ਬੈਠਦੀ ਆ, ਤੇ ਉੱਥੇ ਉਹਨੂੰ ਉਹ ਗਾਰਡ ਜਿਹੜਾ ਉਹ ਦੇਖਦਾ ਵਾ ਤੇ ਉਹ ਪੁਲਿਸ ਨੂੰ ਫੋਨ ਕਰਦਾ। ਤੇ ਹੁਣ ਪੁਲਿਸ ਦੇ ਸਾਹਮਣੇ ਸਾਰੀ ਕਹਾਣੀ ਉਹ ਸਾਫ਼ ਸੀ, ਤੇ ਬਹੁਤ ਜਲਦੀ ਜਿਹੜੇ ਚਾਰ ਹੋਰ ਦਰਿੰਦੇ ਸੀ ਪੁਲਿਸ ਉਹਨਾਂ ਨੂੰ ਗ੍ਰਿਫਤਾਰ ਕਰ ਲੈਂਦੀ ਆ ਤੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਪਾਇਆ ਜਾਂਦਾ ਵਾ। ਲੜਕੀ ਦੇ ਮਾਂ-ਬਾਪ ਨੂੰ ਵੀ ਬੁਲਾਇਆ ਜਾਂਦਾ, ਤੇ ਲੜਕੀ ਦੇ ਮਾਂ-ਬਾਪ ਦਾ ਇਹ ਕਹਿਣਾ ਸੀ ਕਿ ਇਹ ਲੜਕੀ ਸਾਨੂੰ ਬਿਨਾਂ ਦੱਸੇ ਘਰੋਂ ਆ ਗਈ ਸੀ, ਅਸੀਂ ਆਪ ਇਹਨੂੰ ਲੱਭ-ਲੱਭ ਕੇ ਪਰੇਸ਼ਾਨ ਸੀ, ਕਿਉਂਕਿ ਉਹ ਐਬਨੋਰਮਲ ਸੀਗੀ ਇੱਕ ਤਰ੍ਹਾਂ ਦੇ ਨਾਲ, ਉਹ ਮਾਨਸਿਕ ਤੌਰ ਤੇ ਤੰਦਰੁਸਤ ਨਹੀਂ ਸੀ, ਤੇ ਇਹੋ ਜਿਹਾ ਬੱਚਾ ਕਦੇ ਵੀ ਕੋਈ ਵੀ ਸਟੈਪ ਚੱਕ ਸਕਦਾ ਵਾ। ਤੇ ਅਸਲ 'ਚ ਇਹ ਪਤਾ ਲੱਗਦਾ ਵੀ ਪਟਿਆਲੇ ਦੇ ਨਾਲ ਇਹਦਾ ਕੋਈ ਸੰਬੰਧ ਨਹੀਂ ਆ, ਅਸਲ 'ਚ ਉਹ ਯੂਪੀ ਦੇ ਨਾਲ, ਯੂਪੀ ਤੋਂ ਬਿਲੋਂਗ ਕਰਦੀ ਸੀ।
ਤੇ ਬਾਅਦ ਦੇ ਵਿੱਚ ਜਿਹੜਾ ਮਾਂ ਪਿਓ ਦੇ ਸਪੁਰਦ ਉਸ ਲੜਕੀ ਨੂੰ ਕਰ ਦਿੱਤਾ ਜਾਂਦਾ ਵਾ। ਤੇ ਇਹੀ ਦੁਆ ਵਾ, ਉਹ ਲੜਕੀ ਭਾਵੇਂ ਬਹੁਤ ਉਹਦੇ ਨਾਲ ਕੁਕਰਮ ਹੋਇਆ ਵਾ, ਇਹ ਸਾਰੀ ਜਿਹੜੀ ਇਹਦੇ ਵਿੱਚੋਂ ਨਿਕਲਣਾ ਬੜਾ ਮੁਸ਼ਕਲ ਹੁੰਦਾ, ਆਪਣੇ ਲਈ ਗੱਲਾਂ ਕਰਨੀਆਂ ਸ਼ਾਇਦ ਬਹੁਤ ਸੌਖੀਆਂ ਨੇ, ਪਰ ਫਿਰ ਵੀ ਪਰਮਾਤਮਾ ਉਹ ਲੜਕੀ ਦੇ ਸਿਰ ਦੇ ਉੱਤੇ ਮਿਹਰ ਭਰਿਆ ਹੱਥ ਰੱਖੇ, ਉਹਨੂੰ ਨਵੀਂ ਜ਼ਿੰਦਗੀ ਜਿਹੜੀ ਅੱਗੇ ਮਿਲੇ ਤੇ ਉਹ ਬਿਲਕੁਲ ਤੰਦਰੁਸਤ ਹੋ ਕੇ ਬਾਕੀ ਦੀ ਜ਼ਿੰਦਗੀ ਬਤੀਤ ਕਰੇ। ਇਹੀ ਦੁਆ ਦੇ ਨਾਲ ਅੱਜ ਦੀ ਜਿਹੜੀ ਇਹ ਕ੍ਰਾਈਮ ਸਟੋਰੀ ਇੱਥੇ ਖਤਮ ਹੁੰਦੀ ਆ। ਤੁਸੀਂ ਜ਼ਰੂਰ ਦੱਸਿਓ ਜਿਹੜੇ ਪੰਜ ਦਰਿੰਦੇ ਨੇ ਇਹਨਾਂ ਨੂੰ ਕਿਹੜੀ ਸਜ਼ਾ ਮਿਲਣੀ ਚਾਹੀਦੀ ਆ। ਮੇਰੇ ਹਿਸਾਬ ਨਾਲ ਤਾਂ ਇਹਨਾਂ ਨੂੰ ਜੇ ਉਮਰ ਕੈਦ ਦੀ ਸਜ਼ਾ ਹੋਈ ਆ ਜਾਂ ਫਾਂਸੀ ਦੀ ਸਜ਼ਾ ਹੋਈ ਆ, ਜੇ ਰੇਪ ਦੀ ਇਹ ਸਜ਼ਾ ਮਿਲਦੀ ਆ ਤਾਂ ਠੀਕ ਆ, ਨਹੀਂ ਤਾਂ ਇਹੋ ਜਿਹਿਆਂ ਨੂੰ ਤਾਂ ਮੈਂ ਕਹਿੰਦਾ ਵੀ ਚੌਂਕ 'ਚ ਖੜ੍ਹਾ ਕੇ ਗੋਲੀ ਮਾਰੋ। ਇਸ ਤੋਂ ਜਿਹੜੀ ਇਹਨਾਂ ਇਹਨਾਂ ਲਈ ਜਾਇਜ਼ ਸਜ਼ਾ ਇਸ ਤੋਂ ਕੋਈ ਨਹੀਂ ਹੋਣੀ। ਬਹੁਤ ਬਹੁਤ ਧੰਨਵਾਦ।